ਕੀ ਬਾਦਲਾਂ ਦੀ ਸਿਆਸਤ ਦਾ ਭੋਗ ਪੈ ਚੁੱਕਿਆ ਹੈ?
ਇੱਕ ਤਰ੍ਹਾਂ ਨਾਲ ਸੁਖਬੀਰ ਸਿੰਘ ਬਾਦਲ ਦਾ ਰਾਹ ਹਜੇ ਖੁੱਲ੍ਹਾ ਹੈ, ਪਰ ਸਵਾਲ ਇਹ ਪੈਦਾ ਹੋ ਗਿਆ ਕਿ ਨਵੀਂ ਮੈਂਬਰਸ਼ਿਪ ਹੋਣੀ ਹੈ। ਨਵੀਂ ਮੈਂਬਰਸ਼ਿਪ ਜਿਨ੍ਹਾਂ ਨੇ ਕਰਨੀ ਹੈ, ਉਹ ਬੜੀ ਸੰਤੁਲਨ ਕਮੇਟੀ ਹੈ, ਜਾਣੀ ਕਿ ਉਹ 'ਚ ਕਿਸੇ ਦਾ ਪੱਖਪਾਤੀ ਨਹੀਂ, ਸਾਰੇ ਧੜਿਆਂ ਦੇ ਲਗਭਗ ਬੰਦੇ ਹੈਗੇ ਆ ਤੇ ਉਹਦੇ ਡੈਲੀਗੇਟਾਂ ਨੇ ਇਲੈਕਸ਼ਨ ਕਰਨੀ ਹੈ। ਮਨਪ੍ਰੀਤ ਸਿੰਘ ਇਆਲੀ, ਇਹ ਨਾਂ ਬਚਦੇ ਨੇ। ਇਸ ਕਰਕੇ ਜੇ ਹੁਣ ਤੁਸੀਂ ਆਪ ਹੀ ਫਰਜ਼ ਕਰੋ ਕਿ ਮਨਪ੍ਰੀਤ ਸਿੰਘ ਇਆਲੀ ਕੈਂਡੀਡੇਟ ਨੇਗੇ ਵਿਰੋਧੀ ਧਿਰ ਦੇ ਤੇ ਬਰਾਬਰ ਸੁਖਬੀਰ ਬਾਦਲ ਹੈ, ਨਵੀਂ ਭਰਤੀ ਦੇ ਅੰਦਰ ਇਸ ਸਾਰੇ ਕਾਸੇ ਦੇ ਅੰਦਰੋਂ ਕੌਣ ਜਿੱਤ ਸਕਦਾ?
ਪਰ ਜਿਵੇਂ ਹੀ ਅੱਜ ਸੁਖਬੀਰ ਸਿੰਘ ਬਾਦਲ ਨੇ ਨਿਮਾਣੇ ਸਿੱਖ ਵਜੋਂ ਪੇਸ਼ ਹੋ ਕੇ ਉੱਥੇ ਇਹ ਹਰ ਇੱਕ ਗੁਨਾਹ ਆਪਣਾ ਕਬੂਲਿਆ, ਉਸ ਮਗਰੋਂ ਸੋਸ਼ਲ ਮੀਡੀਆ ਤੇ ਸੁਖਬੀਰ ਸਿੰਘ ਬਾਦਲ ਪ੍ਰਤੀ ਕੁਝ ਥੋੜ੍ਹਾ ਜਿਹਾ ਹਮਦਰਦੀ ਵਾਲੀ ਵੇਵ ਵੀ ਦੇਖਣ ਨੂੰ ਮਿਲ ਰਹੀ ਹੈ।
ਉਹਦੇ ਵਿੱਚ ਬੜਾ ਬੋਲਡ ਫੈਸਲਾ ਆਇਆ ਤੇ ਬੜਾ ਸੰਤੁਲਨ ਹੈ ਕਿ ਐ ਨਹੀਂ ਹੈਗਾ ਕਿ ਇੱਕ ਪਾਸੇ ਨੂੰ ਝੁਕਾ ਰੱਖਦਾ ਕਿ ਜੀ ਸੁਖਬੀਰ ਰਗੜਤਾ, ਢੀਂਡਸੇ ਰਗੜਤੇ, ਬਾਗੀ ਰਗੜਤੇ, ਇਦਾਂ ਵਾਲਾ ਫੈਸਲਾ ਵੀ ਨਹੀਂ ਹੈ।
ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਅੱਜ ਸੁਖਬੀਰ ਸਿੰਘ ਬਾਦਲ ਸਮੇਤ ਹੋਰਨਾਂ ਅਕਾਲੀ ਆਗੂਆਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ। ਇਸ ਮੌਕੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਨੂੰ ਲੈ ਕੇ ਅਹਿਮ ਫੈਸਲੇ ਕੀਤੇ ਗਏ। ਹੁਣ ਸਵਾਲ ਇਹ ਪੈਦਾ ਹੋ ਗਏ ਨੇ ਕਿ ਆਖਰਕਾਰ ਹੁਣ ਅਕਾਲੀ ਦਲ ਦਾ ਭਵਿੱਖ ਕੀ ਹੋਵੇਗਾ, ਅਕਾਲੀ ਦਲ ਦਾ ਨਵਾਂ ਪ੍ਰਧਾਨ ਕੌਣ ਹੋਵੇਗਾ, ਕੀ ਬਾਦਲਾਂ ਦੀ ਸਿਆਸਤ ਦਾ ਭੋਗ ਪੈ ਚੁੱਕਿਆ ਹੈ? ਇਹਨਾਂ ਸਵਾਲਾਂ ਦੇ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਨੇ ਮੇਰੇ ਸਹਿਯੋਗੀ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਕਿਵੇਂ ਵੇਖਦੇ ਹੋ, ਕੀ ਬਾਦਲਾਂ ਦੀ ਸਿਆਸਤ ਦਾ ਅੱਜ ਅੰਤ ਹੋ ਚੁੱਕਿਆ ਹੈ?
ਗਗਨ, ਲਗਭਗ ਜੇ ਫੈਸਲੇ ਨੂੰ ਦੇਖਿਆ ਜਾਵੇ ਤੇ ਉਹਦਾ ਨਿਚੋੜ ਕੱਢ ਕੇ ਉਹਨੂੰ ਸਿਆਸੀ ਕੈਨਵਸ ਤੇ ਉਤਾਰ ਕੇ ਦੇਖਿਆ ਜਾਵੇ ਤਾਂ ਕਹਿ ਸਕਦੇ ਹਾਂ ਕਿ ਬਾਦਲਾਂ ਦੀ ਸਿਆਸਤ, ਜਿਹੜੀ ਕਿ ਲਗਭਗ 30 ਸਾਲ ਇਸ ਪੰਜਾਬ ਨੂੰ, ਅਕਾਲੀ ਦਲ ਨੂੰ, ਪੰਥ ਨੂੰ ਡੋਮੀਨੇਟ ਕਰਦੀ ਰਹੀ, ਉਹਦਾ ਮਰਸੀਆ ਪੜ੍ਹਿਆ ਜਾ ਚੁੱਕਿਆ, ਉਹਦਾ ਭੋਗ ਪੈ ਚੁੱਕਿਆ। ਹੁਣ ਉਹਦੇ ਪਿੱਛੇ ਕਾਰਨ ਕੀ ਹੈ? ਕਈ ਕਹਿਣਗੇ ਕਿ ਕਿੱਡੀ ਗੱਲ ਹੋ ਗਈ ਵੀ ਸੁਖਬੀਰ ਬਾਦਲ ਤਾਂ ਅਕਾਲੀ ਦਲ 'ਚ ਹੀ ਨੇ। ਜਥੇਦਾਰਾਂ ਨੇ ਸਪੈਸੀਫਿਕਲੀ ਇੱਕ ਚੀਜ਼ ਨੂੰ ਦੋ ਵਾਰ ਦੁਹਰਾਇਆ। ਉਹਨਾਂ ਨੇ ਕਿਹਾ ਕਿ ਵਰਕਿੰਗ ਕਮੇਟੀ 3 ਦਿਨਾਂ ਦੇ ਅੰਦਰ ਅੰਦਰ ਜਿਹੜੇ ਅਸਤੀਫੇ ਆਏ ਨੇ, ਜਾਣੀ ਕਿ ਬਹੁਤ ਸਾਰੇ ਅਸਤੀਫੇ ਆਏ ਨੇ, ਉਹਦੇ 'ਚ ਮੇਨ ਅਸਤੀਫਾ ਸੁਖਬੀਰ ਸਿੰਘ ਬਾਦਲ ਦਾ, ਉਹ ਅਸਤੀਫੇ ਪ੍ਰਵਾਨ ਕਰਕੇ ਜਥੇਦਾਰ ਸਾਹਿਬਾਨਾਂ ਨੂੰ, ਜਾਣੀ ਕਿ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਕਰੇ ਕਿ ਅਸੀਂ ਅਸਤੀਫੇ ਪ੍ਰਵਾਨ ਕਰ ਲਏ। ਸਪੈਸੀਫਿਕਲੀ ਉਹਨਾਂ ਨੇ ਨਾਂ ਨਹੀਂ ਲਿਆ, ਕਿਸੇ ਨੂੰ ਕਿਹਾ ਨਹੀਂਗਾ ਵੀ ਇਹਦਾ ਇਹਦਾ ਅਸਤੀਫਾ ਪ੍ਰਵਾਨ ਕੀਤਾ। ਉਹਨਾਂ ਨੇ ਕਿਹਾ ਕਿ ਸਾਰੇ ਕਰ ਲਓ, ਜਾਣੀ ਕਿ ਸੁਖਬੀਰ ਸਿੰਘ ਬਾਦਲ ਉਹਦੇ ਤੋਂ ਬਾਹਰ ਨਹੀਂ ਹੈਗੇ, ਉਹਨਾਂ ਦਾ ਅਸਤੀਫਾ ਜਿਹੜਾ ਉਹ ਪ੍ਰਵਾਨ ਕੀਤਾ ਜਾਣਾ ਹੈ। ਸੁਖਬੀਰ ਸਿੰਘ ਬਾਦਲ ਦਾ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਹੋਣਾ ਜਿਹੜੀ ਚੀਜ਼ ਸੀਗੀ, ਉਹ ਵੀ ਕਲੀਅਰ ਕਰ ਦਿੱਤੀ ਗਈ। ਹੁਣ ਅੱਗੇ ਕੌਣ ਹੋਊਗਾ?
ਕੀ ਸੁਖਬੀਰ ਸਿੰਘ ਬਾਦਲ ਦਾ ਰਾਹ ਖੁੱਲ੍ਹਾ? ਇੱਕ ਤਰ੍ਹਾਂ ਨਾਲ ਸੁਖਬੀਰ ਸਿੰਘ ਬਾਦਲ ਦਾ ਰਾਹ ਹਜੇ ਖੁੱਲ੍ਹਾ ਹੈ, ਪਰ ਸਵਾਲ ਇਹ ਪੈਦਾ ਹੋ ਗਿਆ ਕਿ ਨਵੀਂ ਮੈਂਬਰਸ਼ਿਪ ਹੋਣੀ ਆ। ਨਵੀਂ ਮੈਂਬਰਸ਼ਿਪ ਜਿਨ੍ਹਾਂ ਨੇ ਕਰਨੀ ਆ, ਉਹ ਬੜੀ ਸੰਤੁਲਨ ਕਮੇਟੀ ਹੈ, ਜਾਣੀ ਕਿ ਉਹ 'ਚ ਕਿਸੇ ਦਾ ਪੱਖਪਾਤੀ ਨਹੀਂ, ਸਾਰੇ ਧੜਿਆਂ ਦੇ ਲਗਭਗ ਬੰਦੇ ਹੈਗੇ ਆ ਤੇ ਉਹਦੇ ਡੈਲੀਗੇਟਾਂ ਨੇ ਇਲੈਕਸ਼ਨ ਕਰਨੀ ਹੈ। ਜਿੱਥੋਂ ਤੱਕ ਇਹ ਹੈ ਕਿ ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਉਹ ਇਲੈਕਸ਼ਨ ਲੜਨਗੇ ਵੀ ਨਹੀਂ। ਜਿਹੜਾ ਪ੍ਰਧਾਨ ਵਾਲਾ ਇਲੈਕਸ਼ਨ ਹੋਊਗਾ, ਉਹ ਇਲੈਕਸ਼ਨ ਉਹ ਲੜਨਗੇ ਵੀ ਨਹੀਂ। ਇਸ ਤਰ੍ਹਾਂ ਦੀ ਸਥਿਤੀ ਜਿਹੜੀ ਆ ਉਹ ਹੌਲੀ ਹੌਲੀ ਬਣਦੀ ਜਾ ਰਹੀ ਹੈ। ਕੁੱਲ ਮਿਲਾ ਕੇ ਇੱਕ ਵਾਰ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਦਾ ਖਿਤਾਬ ਵੀ ਵਾਪਸ ਲੈ ਲਿਆ ਗਿਆ, ਇਹ ਚੀਜ਼ ਕਿਹਾ ਗਿਆ ਲੱਗਦੀ ਹੈ ਕਿ ਅਕਾਲ ਤਖਤ ਦੇ ਸਾਰੇ ਫੈਸਲੇ ਨੇ ਅਕਾਲੀ ਦਲ ਦੇ ਅੰਦਰ ਪ੍ਰਕਾਸ਼ ਸਿੰਘ ਬਾਦਲ ਦੀ ਸਾਰੀ ਸਿਆਸਤ ਦਾ ਭੋਗ ਪਾ ਕੇ ਰੱਖਤਾ। ਜਿਹਦੀ ਲੈਗਸੀ ਨੂੰ ਜਿਹਨੂੰ ਸੰਭਾਲ ਰਹੇ ਸੀਗੇ, ਜਿਹਦੀ ਵਿਰਾਸਤ ਦੇ ਤੌਰ ਤੇ ਸੁਖਬੀਰ ਬਾਦਲ ਅੱਗੇ ਆਏ ਸੀ, ਉਹ ਸਾਰਾ ਕੁਝ ਬੰਦ ਕਰ ਦਿੱਤਾ ਗਿਆ। ਇਹਦੇ ਲਈ ਹੁਣ ਕੋਈ ਰਾਹ ਨਹੀਂ ਸੁਖਬੀਰ ਬਾਦਲ ਕੋਲੇ ਕਿ ਉਹ ਕੋਈ ਚਾਰਾਜੋਰੀ ਕਰ ਲੈਣਗੇ। ਉਹ ਬਹੁਤ ਔਖੀ ਹੋ ਚੁੱਕੀ ਹੈ ਜਿਸ ਤਰ੍ਹਾਂ ਦੇ ਅੱਜ ਫੈਸਲੇ ਆਏ, ਜਿਵੇਂ ਸਾਰੇ ਇਕੱਠੇ ਹੋਣਗੇ। ਹੁਣ ਮੰਨ ਲਓ ਕਿ ਪਹਿਲਾਂ ਸੁਖਬੀਰ ਬਾਦਲ ਦੀ ਬਹੁਤ ਬਹੁਤ ਲੋਕ ਸਪੋਰਟ ਕਰਦੇ ਸੀ, ਸਿਕੰਦਰ ਸਿੰਘ ਮਲੂਕਾ, ਬੜੇ ਨਾਂ ਨੇਗੇ ਅੱਜ ਵੀ ਜਿਹੜੇ ਉੱਥੇ ਖੜੇ ਸੀਗੇ ਵਿਰੋਧੀ ਧਿਰ ਦੇ ਅੰਦਰ ਕਹਿ ਲਈਏ ਜਾਂ ਬਾਗੀ ਧੜੇ ਦੇ ਆਗੂ ਸੀ, ਉਹ ਸਾਰੇ ਸਪੋਰਟ ਕਰਦੇ ਸੀ। ਹੁਣ ਉਹ ਸਾਰੇ ਅਲੱਗ ਹੋ ਗਏ। ਹੁਣ ਜਦੋਂ ਕੰਟੈਸਟ ਹੋਊਗਾ ਉੱਥੇ ਤਾਂ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਕੋਈ ਖੜਾ ਹੋਵੇਗਾ। ਇਹ ਨਹੀਂ ਹੋਊਗਾ ਕਿ ਸੁਖਬੀਰ ਸਿੰਘ ਬਾਦਲ ਕੱਲਮ ਕੱਲੇ ਵਨ ਮੈਨ ਆਰਮੀ ਇਕੱਲੇ ਜਾਣੀ ਵਿਕਟਾਂ ਤੇ ਖੇਡਣਗੇ। ਉਹ ਵਾਲੀ ਸਥਿਤੀ ਹੁਣ ਖਤਮ ਹੋ ਚੁੱਕੀ ਹੈ।
ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਬਰਾਬਰ ਖੜੇ ਹੋਣਗੇ, ਉਹ ਵੀ ਤਾਂ ਉਹਨਾਂ ਨੂੰ ਵੀ ਤਾਂ ਸਜ਼ਾ ਸੁਣਾਈ ਗਈ ਹੈ। ਉਹਨਾਂ ਦਾ ਕੱਦ ਫਿਰ ਕਿੰਨਾ ਕੁ ਉੱਚਾ ਹੋਇਆ? ਉਹਨਾਂ ਦਾ ਵੀ ਕੱਦ ਘਟਿਆ ਨਾ। ਉਹਨਾਂ ਦੇ ਕੈਂਡੀਡੇਟ ਤੇ ਕਿੰਨਾ ਕੁ ਲੋਕ ਭਰੋਸਾ ਕਰਨਗੇ ਜਾਂ ਉਹਨਾਂ ਦੀ ਕੈਂਡੀਡੇਟ ਤੇ ਕਿੰਨਾ ਕੁ ਉਹਨਾਂ ਦਾ ਕਾਡਰ ਭਰੋਸਾ ਕਰ ਸਕੂਗਾ ਜੇਕਰ ਸੁਖਬੀਰ ਬਾਦਲ ਨਹੀਂ ਹੋਣਗੇ?
ਇਹ ਇੱਕ ਵੱਡਾ ਪ੍ਰਸ਼ਨ ਹੈ, ਇੱਕ ਸਸਪੈਂਸ ਹੈ। ਪਰ ਹੁਣ ਉਹਦੇ 'ਚ ਵੀ ਦੇਖੋ ਨਾ ਤੁਸੀਂ, ਸਪੈਸੀਫਿਕਲੀ ਹੈ ਜਿਹੜੀ ਸਜ਼ਾ ਬਾਗੀਆਂ ਦੇ ਧੜੇ 'ਚੋਂ ਜੇਕਰ ਕਿਸੇ ਲੀਡਰ ਨੂੰ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਲੱਗੀ, ਉਹ ਇਕੱਲੀ ਸੁਖਦੇਵ ਸਿੰਘ ਢੀਂਡਸਾ ਨੂੰ ਲੱਗੀ। ਉਹਦੇ 'ਚ ਦੋ ਤਿੰਨ ਮੈਸੇਜ ਪੜ੍ਹਨ ਵਾਲੇ ਨੇਗੇ ਇਸ ਸਾਰੇ ਕਾਸੇ ਦੇ ਅੰਦਰ। ਜਦੋਂ ਤੁਸੀਂ ਉਸ ਸਾਰੇ ਪਿਕਚਰ ਨੂੰ ਦੇਖਦੇ ਹੋ, ਵਿਜ਼ੂਅਲਾਈਜੇਸ਼ਨ ਨੂੰ ਵੀ ਦੇਖਦੇ ਹੋ, ਤਾਂ ਸੁਖਬੀਰ ਸਿੰਘ ਬਾਦਲ ਉਹ ਬਾਗੀ ਧੜੇ 'ਚ ਸਿਰਫ ਸੁਖਦੇਵ ਸਿੰਘ ਢੀਂਡਸਾ ਨੂੰ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਸਜ਼ਾ ਲੱਗੀ। ਕੀ ਤੁਹਾਨੂੰ ਲੱਗਦਾ ਕਿ ਸੁਖਦੇਵ ਸਿੰਘ ਢੀਂਡਸਾ ਕੈਂਡੀਡੇਟ ਹੋਣਗੇ ਪ੍ਰਧਾਨ ਦੇ? ਨਹੀਂ ਹੋਣਗੇ, ਕਿਉਂਕਿ ਉਹਨੇ ਉਮਰ ਦਰਾਜ਼ ਨੇ ਤੇ ਉਹ ਪਹਿਲਾਂ ਹੀ ਇਹਨਾਂ ਚੀਜ਼ਾਂ ਤੋਂ ਪਰਾਂ ਹਟ ਚੁੱਕੇ ਨੇ। ਹੁਣ ਪਿੱਛੇ ਕੌਣ ਬਚਦਾ ਆ? ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਪਰਮਿੰਦਰ ਸਿੰਘ ਢੀਂਡਸਾ, ਵਿਕਰਮ ਸਿੰਘ ਮਜੀਠੀਆ, ਇਹ ਨਾਂ ਬਚਦੇ ਨੇ। ਮਨਪ੍ਰੀਤ ਸਿੰਘ ਇਆਲੀ, ਇਹ ਨਾਂ ਬਚਦੇ ਨੇ। ਇਸ ਕਰਕੇ ਜੇ ਹੁਣ ਤੁਸੀਂ ਆਪ ਹੀ ਫਰਜ਼ ਕਰੋ ਕਿ ਮਨਪ੍ਰੀਤ ਸਿੰਘ ਇਆਲੀ ਕੈਂਡੀਡੇਟ ਨੇਗੇ ਵਿਰੋਧੀ ਧਿਰ ਦੇ ਤੇ ਬਰਾਬਰ ਸੁਖਬੀਰ ਬਾਦਲ ਹੈ, ਨਵੀਂ ਭਰਤੀ ਦੇ ਅੰਦਰ ਇਸ ਸਾਰੇ ਕਾਸੇ ਦੇ ਅੰਦਰੋਂ ਕੌਣ ਜਿੱਤ ਸਕਦਾ?
ਜੇਕਰ ਡੈਲੀਗੇਟ ਦੇ ਵਿੱਚ ਜੋ ਮੈਂਬਰ ਦੀ ਭਰਤੀ ਜੇਕਰ ਸੁਖਬੀਰ ਸਿੰਘ ਬਾਦਲ ਦਾ ਧੜਾ ਹੀ ਜ਼ਿਆਦਾ ਕਰਵਾ ਜਾਂਦਾ ਹੈ, ਇਸ ਸਮੇਂ ਸਭ ਤੋਂ ਵੱਧ ਸਾਧਨ ਸੁਖਬੀਰ ਸਿੰਘ ਬਾਦਲ ਦੇ ਧੜੇ ਕੋਲ ਨੇ। ਜੇਕਰ ਤੁਸੀਂ ਗਰਾਊਂਡ ਤੇ ਵੀ ਜਾਓਗੇ, ਹਰ ਹਲਕੇ ਵਾਈਜ਼ ਸੁਖਬੀਰ ਸਿੰਘ ਬਾਦਲ ਦੇ ਕੋਲ ਕਾਡਰ ਹੈ, ਉਸ ਕੋਲ ਹੀ ਮੈਂਬਰ ਨੇ, ਉਸ ਕੋਲ ਹੀ ਹਲਕਾ ਇੰਚਾਰਜ ਲੀਡਰ ਨੇ, ਤਾਂ ਭਰਤੀ ਵੀ ਸੁਭਾਵਿਕ ਹੈ ਕਿ ਉਹਨਾਂ ਦੇ ਆਗੂ ਹੀ ਕਰਾਉਣਗੇ। ਤਾਂ ਜਦੋਂ ਡੈਲੀਗੇਟ ਦੇ ਵਿੱਚ ਉਹਨਾਂ ਦੇ ਮੈਂਬਰ ਹੋਣਗੇ ਤਾਂ ਸੁਭਾਵਿਕ ਗੱਲ ਹੈ ਸੁਖਬੀਰ ਸਿੰਘ ਬਾਦਲ ਦਾ ਧੜਾ ਉੱਥੇ ਹਾਵੀ ਹੋ ਕੇ ਨਿਕਲੂਗਾ।
ਇਹ 'ਚ ਕੋਈ ਸ਼ੱਕ ਨਹੀਂ, ਜਥੇਬੰਦੀ ਦੇ ਉੱਤੇ ਹਜੇ ਵੀ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਦਾ ਅਸਰ ਰਸੂਖ ਹੈ। ਤੁਸੀਂ ਇਸ ਗੱਲ ਨੂੰ ਨੋਟ ਕਰਨਾ ਭੁੱਲ ਜਾਂਦੇ ਹੋ ਕਿ ਜਿਹੜੇ ਲੋਕ ਨਵੀਂ ਭਰਤੀ ਹੋਣੀ ਹੈ ਨਾ, ਹੁਣ ਨਵੀਂ ਭਰਤੀ ਬੇਸ਼ੱਕ ਉਹਨਾਂ ਨੇ ਕਰਨੀ ਹੈ, ਜਿਹੜਾ ਅਕਾਲੀ ਦਲ ਤੋਂ ਦੂਰ ਹੋ ਚੁੱਕਿਆ ਸੀ, ਖਾਸ ਕਰਕੇ ਬਾਦਲਾਂ ਕਰਕੇ, ਖਾਸ ਕਰਕੇ ਬਾਦਲਾਂ ਦੀ ਕਾਰਜਸ਼ੈਲੀ ਕਰਕੇ, ਖਾਸ ਕਰਕੇ ਪਿਛਲੇ ਸਮੇਂ ਦੌਰਾਨ ਸਰਕਾਰਾਂ ਦੁਆਰਾ ਲਏ ਗਏ ਫੈਸਲੇ, ਅਕਾਲ ਤਖਤ ਦੀ ਭੂਮਿਕਾ ਕਰਕੇ, ਜਿਹੜਾ ਆਮ ਸਿੱਖ ਕਹਿ ਲਈਏ ਕਿ ਉਹ ਅਕਾਲੀ ਦਲ ਦੇ ਨੇੜੇ ਨਹੀਂ ਸੀ ਲੱਗ ਰਿਹਾ, ਵੀ ਉਹ ਚਾਹੇ ਕਿਸੇ ਵੀ ਪਾਰਟੀ ਵੱਲ ਚਲੇ ਗਿਆ, ਸਾਇਲੈਂਟ ਕਰੇ, ਉਹ ਜਦੋਂ ਮੈਂਬਰਸ਼ਿਪ ਲਊਗਾ, ਜਦੋਂ ਉਹ ਕਿਉਂਕਿ ਅੱਜ ਉਹਨੂੰ ਖੁਸ਼ੀ ਹੈ, ਅੱਜ ਉਹਨੂੰ ਰਾਹ ਖੁੱਲ੍ਹਿਆ ਨਜ਼ਰ ਆਉਂਦਾ ਹੈ, ਜਦੋਂ ਉਹ ਪਾਰਟੀਸਪੇਟ ਕਰੂਗਾ, ਬਾਕੀ ਧੜਿਆਂ ਦੇ ਲੋਕ ਵੀ ਆਉਣਗੇ, ਕਿਉਂਕਿ ਮੈਨੂੰ ਲੱਗਦਾ ਕਿ ਕੰਸੈਂਸਸ ਕ੍ਰੀਏਟ ਕੀਤਾ ਜਾਣਾ ਹੁਣ ਕਿ ਜਿਹੜੇ ਚਾਹੇ ਅਕਾਲੀ ਦਲ 1920 ਹੈ, ਅਕਾਲੀ ਦਲ ਫਲਾਨਾ ਹੈ, ਧਮਕਾਨਾ ਹੈ, ਜਿੰਨੇ ਵੀ ਅਕਾਲੀ ਦਲ ਨੇ ਉਹ ਇਕੱਠੇ ਹੋਣਗੇ ਤਾਂ ਸਥਿਤੀਆਂ ਤੇ ਪ੍ਰਸਥਿਤੀਆਂ ਇਹਦੇ ਉਲਟ ਨਜ਼ਰ ਆਉਣਗੀਆਂ ਕਿ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਉੱਥੇ ਬੇਵਸ ਨਜ਼ਰ ਆਊਗਾ ਤੁਹਾਨੂੰ।
ਬਾਜਵਾ ਸਾਹਿਬ, ਇੱਕ ਇੱਥੇ ਇਹ ਵੀ ਗੱਲ ਤੁਸੀਂ ਨੋਟ ਕੀਤੀ ਹੋਊਗੀ ਕਿ ਇਸ ਤੋਂ ਪਹਿਲਾਂ ਜਦੋਂ 22 ਦੀ ਚੋਣ ਆਉਂਦੀ ਹੈ, 17 ਦੀ ਚੋਣ ਆਉਂਦੀ ਹੈ, ਤਾਂ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਸੀਗਾ ਬੇਅਦਬੀ ਮਾਮਲੇ ਨੂੰ ਲੈ ਕੇ, ਜਾਂ ਜੋ ਜੋ ਉਹਨਾਂ ਦੀ ਸਰਕਾਰ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਤੇ ਉਸ ਸਮੇਂ ਤਸ਼ੱਦਦ ਹੋਏ ਨੇ, ਉਸ ਨੂੰ ਲੈ ਕੇ ਟਰੋਲ ਕੀਤਾ ਜਾਂਦਾ ਸੀ। ਪਰ ਜਿਵੇਂ ਹੀ ਅੱਜ ਸੁਖਬੀਰ ਸਿੰਘ ਬਾਦਲ ਨੇ ਨਿਮਾਣੇ ਸਿੱਖ ਵਜੋਂ ਪੇਸ਼ ਹੋ ਕੇ ਉੱਥੇ ਇਹ ਹਰ ਇੱਕ ਗੁਨਾਹ ਆਪਣਾ ਕਬੂਲਿਆ, ਉਸ ਮਗਰੋਂ ਸੋਸ਼ਲ ਮੀਡੀਆ ਤੇ ਸੁਖਬੀਰ ਸਿੰਘ ਬਾਦਲ ਪ੍ਰਤੀ ਕੁਝ ਥੋੜ੍ਹਾ ਜਿਹਾ ਹਮਦਰਦੀ ਵਾਲੀ ਵੇਵ ਵੀ ਦੇਖਣ ਨੂੰ ਮਿਲ ਰਹੀ ਹੈ।
ਬੇਸ਼ੱਕ ਹੈ, ਹੋਣੀ ਵੀ ਚਾਹੀਦੀ ਆ। ਜਦੋਂ ਕੋਈ ਬੰਦਾ ਆਪਣੇ ਗਲ 'ਚ ਸਾਫਾ ਪਾ ਕੇ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਿਮਾਣਾ ਬਣ ਕੇ ਜਾਂਦਾ, ਦੇਖੋ ਗੁਰੂ ਵੀ ਬਖਸ਼ਣਹਾਰ ਹੈ, ਸੰਗਤ ਵੀ ਬਖਸ਼ਣਹਾਰ ਹੈ। ਤੇ ਰਹੀ ਗੱਲ ਪੰਜਾਬੀਆਂ ਦਾ ਜਿਹੜਾ ਨੇਚਰ ਹੈ, ਉਹ ਤਾਂ ਜੇ ਕੋਈ ਨੀਵਾਂ ਹੋ ਕੇ ਦੁਸ਼ਮਣ ਘਰੇ ਆ ਜਾਵੇ, ਜਿਹਨੇ ਤੁਹਾਡੇ ਘਰ ਦੇ ਕਿਸੇ ਜੀਅ ਦਾ ਕਤਲ ਕੀਤਾ ਹੋਵੇ, ਅਸੀਂ ਉਹਨੂੰ ਵੀ ਮਾਫ ਕਰ ਦਿੰਦੇ ਹਾਂ, ਉਹਨੂੰ ਵੀ ਸੀਨੇ ਨਾਲ ਲਾ ਲੈਂਦੇ ਹਾਂ। ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਹਮਦਰਦੀ ਪੈਦਾ ਹੋਣੀ, ਜਿਸ ਪ੍ਰਕਾਰ ਦਾ ਅੱਜ ਉਹਨਾਂ ਦਾ ਜੈਸਚਰ ਸੀਗਾ, ਜਿਸ ਪ੍ਰਕਾਰ ਉਹ ਅੱਜ ਅਕਾਲ ਤਖਤ ਸਾਹਮਣੇ ਅੱਗੇ ਪੇਸ਼ ਹੋਏ, ਉਹਨਾਂ ਨੇ ਕੱਲੀ ਕੱਲੀ ਗੱਲ ਕਬੂਲ ਕੀਤੀ ਕਿ ਹਾਂ ਆਹ ਵੀ ਗੁਨਾਹ ਹੋਇਆ, ਆਹ ਵੀ ਗੁਨਾਹ ਹੋਇਆ, ਆਹ ਵੀ ਗੁਨਾਹ ਹੋਇਆ, ਆਹ ਵੀ ਗੁਨਾਹ ਹੋਇਆ, ਤਾਂ ਉਹ ਚੀਜ਼ ਨੇ ਇੱਕ ਉਹਨਾਂ ਦੇ ਪ੍ਰਤੀ ਹਮਦਰਦੀ ਦੀ ਲਹਿਰ, ਲਹਿਰ ਤਾਂ ਨਹੀਂ ਕਹਿ ਸਕਦੇ ਕਿ ਭਾਵਨਾ ਪੈਦਾ ਕਰਤੀ ਕਿ ਚਲੋ ਯਾਰ ਬਖਸ਼ਿਆ ਗਿਆ, ਉਹਨੇ ਗਲਤੀਆਂ ਕੀਤੀਆਂ, ਉਹਨੇ ਮੰਨ ਲਈਆਂ। ਉਹਦੇ ਵਿੱਚ ਦੋ ਪਰਸਪੈਕਟ ਵੀ ਨੇ, ਇੱਕ ਜਿਹੜਾ ਰੈਡੀਕਲ ਤਬਕਾ ਹੈ ਜਾਂ ਜਿਹਨੂੰ ਕਹਿ ਲਈਏ ਕਿ ਸਿਰ ਪੈਰ ਤੋਂ ਪਰਾਂ ਵਾਲਾ ਤਬਕਾ ਹੈ, ਜਿਹੜਾ ਸਿਰਫ ਤੇ ਸਿਰਫ ਕਹਿੰਦਾ ਕਿ ਬਸ ਕੰਧ 'ਚ ਸਿਰ ਮਾਰਨਾ, ਉਹ ਤਾਂ ਅੱਜ ਵੀ ਕਹੀ ਜਾਂਦਾ ਕਿ ਇਹ ਤਾਂ ਸਜ਼ਾ ਬਹੁਤ ਘੱਟ ਹੈ। ਜਿਵੇਂ ਕਹਿੰਦੇ ਮੈਂ ਅੱਜ ਕਈ ਸੋਸ਼ਲ ਮੀਡੀਆ ਪਲੇਟਫਾਰਮਾਂ 'ਤੇ ਦੇਖਦਾ ਸੀ ਵੀ ਜਿਵੇਂ ਇਹਨੇ ਗੁਨਾਹ ਕਬੂਲ ਕੀਤੇ ਨੇ, ਇਹਨੂੰ ਤਾਂ ਸਜ਼ਾ ਇਦੋਂ ਸਖਤ ਹੋਣੀ ਚਾਹੀਦੀ। ਇੱਕ ਉਹ ਵੀ ਤਬਕਾ, ਪਰ ਉਹਦੇ ਬਰਾਬਰ ਜੇ ਇੱਕ ਬੰਦਾ ਕਾਮਨ ਸੈਂਸ ਨਾਲ ਸੋਚਦਾ, ਜਿੰਨੇ ਵੀ ਬੰਦੇ ਗਏ ਸੀ, ਚਾਹੇ ਕੋਈ ਵੀ ਸੀ, ਚਾਹੇ ਬਾਗੀਆਂ ਦੇ ਧੜੇ ਚੋਂ ਸੀ, ਕੋਈ ਜਿੰਨੇ ਵੀ ਸੀ, ਸਾਰੇ ਨਿਮਾਣੇ ਸਿੱਖ ਵਜੋਂ ਪੇਸ਼ ਹੋਏ। ਸਾਰਿਆਂ ਨੇ ਸਜ਼ਾ, ਆਪਣੇ ਗੁਨਾਹ, ਸੱਚ ਝੂਠ ਜੋ ਵੀ ਸੀ ਉੱਥੇ ਉਹਨੂੰ ਕਬੂਲਿਆ। ਉਹਦੇ ਕਰਕੇ ਅੱਜ ਅਕਾਲੀ ਦਲ ਦੀ ਲੀਡਰਸ਼ਿਪ, ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਹੈ ਕਿ ਨਿਰਲੇਪ ਹੋਈ ਹੈ। ਜਿਹੜੇ ਵੀ ਇਲਜ਼ਾਮ ਲੱਗੇ ਸੀ, ਨਵੀਂ ਸ਼ੁਰੂਆਤ ਦਾ ਰਾਹ ਖੁੱਲ੍ਹਿਆ ਹੈ ਅੱਜ।
ਤੁਸੀਂ ਭਵਿੱਖ ਕਿਵੇਂ ਵੇਖਦੇ ਹੋ? ਹੁਣ ਨਵਾਂ ਅਕਾਲੀ ਦਲ ਮਜ਼ਬੂਤ ਹੋ ਸਕਦਾ ਹੈ ਅੱਜ ਦੇ ਫੈਸਲੇ ਮਗਰੋਂ?
ਜੇ ਅੱਜ ਦੇ ਫੈਸਲੇ ਦਾ ਇਮੀਡੀਏਟਲੀ ਕਰਕਸ ਕੱਢੀਏ ਤਾਂ ਇਹ ਭਾਵਨਾ ਲੋਕਾਂ 'ਚ ਗਈ ਵੀ ਹੈ।
ਜੋ ਟੈਗ ਲੱਗੇ ਹੋਏ ਸੀ, ਮੈਂ ਫਿਰ ਜੋ ਸਵਾਲ ਕਰਦਾ, ਜੋ ਟੈਗ ਲੱਗੇ ਹੋਏ ਸੀਗੇ ਵੀ ਇਹ ਤਾਂ ਬੇਅਦਬੀ ਵਾਲੇ ਨੇ, ਇਹਨਾਂ ਨੇ ਉਹਨਾਂ ਅਫਸਰਾਂ ਨੂੰ ਪ੍ਰਮੋਟ ਕੀਤਾ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਤੇ ਹਮਲੇ ਕੀਤੇ ਜਾਂ ਤਸ਼ੱਦਦ ਕੀਤੇ, ਪਰ ਹੁਣ ਉਹ ਟੈਗ ਦੂਰ ਹੋ ਸਕਣਗੇ ਅੱਜ ਦੀ ਮਾਫੀ ਤੋਂ ਬਾਅਦ?
ਹੋ ਸਕਣਗੇ, ਹੋਣੇ ਵੀ ਚਾਹੀਦੇ ਨੇਗੇ। ਜੇ ਆਪਾਂ ਦੇਖੀਏ ਇਹ ਹੋਣਗੇ ਵੀ। ਜਿਸ ਤਰ੍ਹਾਂ ਦਾ ਅੱਜ ਸਾਰਾ ਸਿਨੈਰੀਓ ਦੇਖਿਆ ਗਿਆ, ਦੇਖੋ ਇਹ 'ਚ ਨਾ ਅਕਾਲ ਤਖਤ ਦੇ ਪੰਜੇ ਜਥੇਦਾਰਾਂ ਦੀ ਭੂਮਿਕਾ ਬੜੀ ਅਹਿਮ ਹੈ। ਰਿਜ਼ਰਵੇਸ਼ਨਸ ਤਾਂ ਹੋ ਸਕਦੀਆਂ ਨੇ ਕਿਸੇ ਨਾਲ ਕਿਸੇ ਨਾਲ, ਮੇਰੀਆਂ ਵੀ ਕਿਸੇ ਜਥੇਦਾਰ ਦੇ ਜਿਹੜਾ ਕਾਰਜਸ਼ੈਲੀ ਨੂੰ ਲੈ ਕੇ ਅੱਜ ਵੀ ਨੇ, ਇਹ ਹੋ ਸਕਦੀਆਂ ਨੇ, ਪਰ ਜੋ ਕੰਸੈਂਸਸ ਕ੍ਰੀਏਟ ਕੀਤਾ ਗਿਆ, ਹੱਦਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਵੀ ਚਲੋ ਜੀ 7 ਸਾਲਾਂ ਲਈ, 10 ਸਾਲਾਂ ਲਈ ਤੁਸੀਂ ਚੋਣ ਨਹੀਂ ਲੜ ਸਕਦੇ, ਤੁਸੀਂ ਪ੍ਰਧਾਨ ਨਹੀਂ ਬਣ ਸਕਦੇ। ਚੀਜ਼ਾਂ ਨੂੰ ਰੱਖਿਆ ਗਿਆ ਕਿ ਤੁਹਾਨੂੰ ਵੀ ਮੌਕਾ ਦਿੱਤਾ ਜਾਊਗਾ, ਤੁਸੀਂ ਆਪਣੇ ਗੁਨਾਹ ਕਬੂਲ ਕਰ ਲਏ, ਤੁਸੀਂ ਆਪਣੇ ਗੁਨਾਹ ਕਬੂਲ ਕਰਕੇ ਸਿੱਖਾਂ ਦੇ ਅੰਦਰ ਇਹ ਚੀਜ਼ ਬੜੀ ਅਹਿਮ ਚੀਜ਼ ਹੈ। ਜਦੋਂ ਤੁਸੀਂ ਇਸ ਚੀਜ਼ ਨੂੰ ਦੇ ਸਪਿਰਿਟ ਦੀ ਜਿਹੜੀ ਗੱਲ ਕਰਦੇ ਆ ਕਿ ਉਹ ਬਖਸ਼ਦਾ ਆ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਜਿਹੜਾ ਟੈਗ ਹੈ, ਉਹ ਟੈਗ ਵੀ, ਉਹ ਟੈਗ ਤਾਂ ਰਹਿਣੇ ਨੇਗੇ ਕਿਉਂਕਿ ਉਹ ਜ਼ਿੰਮੇਵਾਰ ਸੀ, ਪਰ ਉਹਨਾਂ ਨੇ ਆਪਣੇ ਗੁਨਾਹ ਕਬੂਲੇ, ਉਸ ਦੀ ਸਜ਼ਾ ਕਬੂਲੀ ਹੈ, ਤਾਂ ਉਹ ਜਿਹੜੇ ਨੇ ਉਹ ਕਹਿ ਦਿੰਦੇ ਨੇ ਕਿ ਸਜ਼ਾ ਤੋਂ ਬਾਅਦ ਜਿਹੜਾ ਗੱਲ ਹੈ ਖਤਮ ਹੋ ਜਾਂਦੀ, ਉਹ ਗੱਲ ਹੁਣ ਖਤਮ ਹੋਣ ਵਾਲੇ ਪਾਸੇ ਤੁਰ ਪਈ ਹੈ। ਅਕਾਲੀ ਦਲ ਦਾ ਭਵਿੱਖ, ਨਵਾਂ ਰਾਹ ਖੁੱਲਿਆ ਹੈ, ਇਤਿਹਾਸਕ ਫੈਸਲਾ ਕਹਿ ਲਈਏ। ਅਕਾਲੀ ਦਲ ਦਾ 100-150 ਸਾਲ ਦਾ, ਜਿਹੜਾ 125 ਸਾਲ ਦੇ ਕਰੀਬ ਦਾ ਸਮਾਂ ਹੋ ਚੱਲਿਆ, ਉਹਦੇ ਵਿੱਚ ਬੜਾ ਬੋਲਡ ਫੈਸਲਾ ਆਇਆ ਤੇ ਬੜਾ ਸੰਤੁਲਨ ਹੈ ਕਿ ਐ ਨਹੀਂ ਹੈਗਾ ਕਿ ਇੱਕ ਪਾਸੇ ਨੂੰ ਝੁਕਾ ਰੱਖਦਾ ਕਿ ਜੀ ਸੁਖਬੀਰ ਰਗੜਤਾ, ਢੀਂਡਸੇ ਰਗੜਤੇ, ਬਾਗੀ ਰਗੜਤੇ, ਇੱਦਾਂ ਵਾਲਾ ਫੈਸਲਾ ਵੀ ਨਹੀਂ ਹੈ। ਸਾਰੀਆਂ ਚੀਜ਼ਾਂ ਨੂੰ ਬੜਾ ਬੈਲੈਂਸ ਕੀਤਾ ਗਿਆ। ਜਿਹੜੇ ਸੋਲਿਊਸ਼ਨ ਕੱਢ ਕੇ ਲਿਆਂਦੇ ਗਏ, ਜਿਹੜੇ ਸੋਲਿਊਸ਼ਨ ਨੇ ਉਹ ਅਕਾਲੀ ਦਲ ਦੇ ਅਗਲੇ ਭਵਿੱਖ ਵਾਸਤੇ ਰਾਹ ਖੋਲ੍ਹਦੇ ਨੇ। ਤੁਸੀਂ ਜੇ ਇਹ ਸਾਰੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਕੀਤਾ ਜਾਂਦਾ ਬਿਨਾਂ ਕਿਸੇ ਬਦਨੀਅਤ ਤੋਂ, ਤਾਂ ਅਕਾਲੀ ਦਲ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਅੱਜ ਹਾਸ਼ੀਏ ਤੇ ਆ, ਉਹ ਮੇਨ ਸਟਰੀਮ ਦੇ ਵਿੱਚ ਨਜ਼ਰ ਆਊਗਾ।
ਹੁਣ ਵੇਖਣਾ ਹੋਵੇਗਾ ਅਕਾਲੀ ਦਲ ਦਾ ਭਵਿੱਖ ਕਿਹੋ ਜਿਹਾ ਰਹਿੰਦਾ ਹੈ, ਪਰ ਜੋ ਅੱਜ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ ਨੇ, ਬਹੁਤ ਹੀ ਇਤਿਹਾਸਿਕ ਫੈਸਲੇ ਹੋਏ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਅਕਾਲੀ ਦਲ ਮੁੜ ਖੜਾ ਹੋ ਸਕਦਾ ਹੈ? ਜੇਕਰ ਹੋ ਸਕਦਾ ਹੈ ਤਾਂ ਕਿਸ ਦੀ ਪ੍ਰਧਾਨਗੀ ਤਹਿਤ ਹੋ ਸਕਦਾ ਹੈ? ਤੁਸੀਂ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।